ਦੁਕਾਨ ਆ ਮੇਰੀ। ਇਹ ਗੱਲ ਇਹ ਹੈ ਕਿ ਇੱਥੇ ਬਲੋਕੇਜ ਹੋ ਰਹੀ ਹੈ, ਪੁਲੀ ਥੱਲੇ ਅੱਗੋਂ ਨਿਕਾਸ ਨਹੀਂ ਹੈਗਾ ਜੀ, ਤੇ ਕੂੜਾ ਇੱਥੇ ਸਾਰਾ ਇਕੱਠਾ ਹੋਈ ਜਾ ਰਿਹਾ ਤੇ ਸਾਰਾ ਕੂੜਾ ਦਿਖਾਈ ਦੇ ਰਿਹਾ ਦੁਕਾਨ ਅੱਗੇ, ਸਭ ਚੰਗਾ ਲੱਗਦਾ ਜੀ। ਇੱਥੇ ਕੋਈ ਨਹੀਂ ਆਂਦਾ ਜੀ ਇੱਧਰ ਸਫਾਈ ਕਰਨ।
ਕੋਈ ਸਫਾਈ ਕਰਮਚਾਰੀ ਨਹੀਂ?
ਕੋਈ ਸਫਾਈ ਕਰਮਚਾਰੀ ਨਹੀਂ ਇੱਧਰ। ਇਹ ਤਿੰਨ ਚਾਰ ਮਹੀਨੇ ਹੋ ਗਏ ਲਗਾਤਾਰ ਕੋਈ ਨਹੀਂ ਇੱਧਰ ਆ ਰਿਹਾ। ਪਰਲੀ ਸਾਈਡ ਤੇ ਹਲੇ ਦੂਜੀ ਸਾਈਡ ਤੇ ਆਂਦਾ ਵਿੱਚ ਹਫਤੇ ਬਾਅਦ, ਉਹ ਉਧਰਲੀ ਡੱਕਰ ਰੁਕੇ ਹੋ ਜਾਂਦੀ ਹੈ, ਇੱਧਰਲੇ ਪਾਸੇ ਆਂਦਾ ਹੀ ਨਹੀਂ ਹੈਗਾ, ਚਾਰ ਪੰਜ ਮਹੀਨੇ ਹੋ ਗਏ ਜੀ।
ਪਿੱਛੋਂ ਪਾਣੀ ਤੇ ਕਾਫੀ ਆਂਦਾ ਫਿਰ ਤੇ ਇੱਥੇ ਕਾਫੀ ਪ੍ਰੋਬਲਮ
ਹਾਂਜੀ।
ਇਹ ਪੁਲੀ ਵੀ ਥੋੜੀ
ਇਹ ਪੁਲੀ ਵੀ ਨਾ ਉੱਚੀ ਕਰਾਣੀ ਪੈਣੀ, ਪੁਲੀ ਨੀਵੀਂ ਹੋਣ ਕਰਕੇ ਇੱਥੇ ਸਾਰੀ ਬਲੋਕੇਜ ਹੋ ਜਾਂਦੀ ਹੈ, ਕੂੜਾ ਸਾਰਾ ਇੱਥੇ ਇਕੱਠਾ ਹੋ ਜਾਂਦਾ ਜੀ, ਅੱਗੇ ਜਾਂਦਾ ਨਹੀਂ ਹੈਗਾ।
ਵਾਰਡ
ਹਾਂ, ਇਸਲਾਮਾਬਾਦ ਮੁਹੱਲਾ, ਸਤਪਾਲ ਪੱਪੀ ਪ੍ਰਧਾਨ ਜਿਹੜੇ ਐਮਸੀ, ਉਹਨਾਂ ਦਾ ਵਾਰਡ।
ਉਹਨਾਂ ਦੀ ਡੈਥ ਹੋ ਚੁੱਕੀ ਹੈ?
ਹਾਂਜੀ, ਉਹਨਾਂ ਹਾਂ ਹਾਂਜੀ, ਇੱਧਰ ਕੋਈ ਐਮਸੀ ਨਹੀਂ ਰਿਹਾ ਤੇ ਨਾਲੇ ਬਲੋਕ ਹੋਈ ਜਾ ਰਿਹਾ, ਕੋਈ ਇੱਧਰ ਆਂਦਾ ਨਹੀਂ।
ਤੇ ਕਿੰਨਾ ਕੁ ਸਮੱਸਿਆ ਹੁੰਦੀ ਹੈ, ਕਿੰਨਾ ਕੁ?
ਸਮੱਸਿਆ ਬਹੁਤ ਜ਼ਿਆਦਾ, ਮੱਛਰ ਮੱਛਰ ਬਹੁਤ ਪੈਦਾ ਫੈਲ ਰਿਹਾ, ਡੇਂਗੂ ਫੈਲ ਰਿਹਾ, ਇਸੇ ਕਰਕੇ ਫੈਲ ਰਿਹਾ, ਮੱਛਰ ਪੈਦਾ ਹੋ ਰਿਹਾ ਕੂੜੇ।
ਵੇਖੋ ਤੁਸੀਂ, ਕੂੜਾ ਬਹੁਤ ਜ਼ਿਆਦਾ।
ਸਾਲ ਹੋ ਗਿਆ ਨਹੀਂ ਕੱਢੀ ਕਦੀ ਨਾਲੀ ਸਾਡੀ।
ਇਹ ਮੈਂ ਆਪੇ ਕੱਢਿਆ ਸਵੇਰੇ ਹੀ, ਇੱਕ ਇਹ ਦੋ ਤਿੰਨ ਢੇਰ ਕੱਢੇ, ਦੇਖੋ ਆਪੇ।
ਸਾਰੇ ਇੱਧਰ ਡੰਡੇ ਲੈ ਕੇ ਆਉਣੇ, ਸਾਲ।
ਹੋਰ।
ਆਹੋ, ਆਪ ਹੀ ਕੱਢੀ ਦਾ।
ਮਨਪ੍ਰੀਤ ਕੌਰ ਹੈ। ਇੱਕ ਸਾਲ ਤੋਂ ਜ਼ਿਆਦਾ ਹੋ ਗਿਆ, ਸਾਡੇ ਇੱਧਰ ਦਾ ਨਾਲਾ ਨਹੀਂ ਕੋਈ ਕੱਢਦਾ ਔਰ ਸਾਨੂੰ ਇੰਨੀ ਪ੍ਰੋਬਲਮ ਹੈ, ਸਾਡੇ ਬਾਥਰੂਮਾਂ 'ਚ ਗੰਡੋਏ, ਮੱਛਰ, ਇੰਨੀ ਬੁਰੀ ਹਾਲਤ ਹੈ ਕਿ ਸਾਡੇ ਛੋਟੇ ਛੋਟੇ ਬੱਚੇ ਹੈ ਬਿਮਾਰ, ਇੰਨਾ ਡੇਂਗੂ ਫੈਲਣ ਦੇ ਹੈ। ਕੋਈ ਸਾਡੀ ਇੱਧਰ ਨਾਲੇ ਦੀ ਸਾ- ਸਾਰ ਨਹੀਂ ਲੈਂਦਾ। ਅਸੀਂ ਬੜਾ ਸਭ ਨੂੰ ਕਹਿੰਦੇ ਆ, ਪਰ ਫਿਰ ਵੀ ਸਾਡੇ ਕੋਈ ਨਾਲਾ ਸਾਲ ਤੋਂ ਵੱਧ ਹੋਇਆ ਨਾਲਾ ਨਹੀਂ ਕੱਢਿਆ।
ਕਿਹੜਾ ਇਲਾਕਾ ਹੈ?
ਇਸਲਾਮਾਬਾਦ ਮਹੱਲਾ।
ਤੇ ਸਫਾਈ ਕਰਮਚਾਰੀ ਕੋਈ ਨਹੀਂ ਆ ਰਿਹਾ?
ਸਰਮ ਸਫਾਈ ਕਰਮਚਾਰੀ ਆਂਦਾ, ਕੂੜਾ ਲੈ ਕੇ ਚਲ ਜਾਂਦਾ, ਕੂੜੇ ਬਸ ਕੂੜਾ ਲੈ ਕੇ ਚਲ ਜਾਂਦਾ, ਸਾਡਾ ਨਾਲਾ ਨਹੀਂ ਕੋਈ ਕੱਢਦਾ।
ਨਾਲਾ ਸਾਫ ਨਹੀਂ?
ਹਾਂਜੀ, ਨਾਲਾ ਨਹੀਂ ਸਾਫ਼।
ਕੀ ਕੀ ਪ੍ਰੋਬਲਮ ਆਉਂਦੀ ਹੈ?
ਬਸ ਇਹੀ ਪ੍ਰੋਬਲਮ ਹੈ ਵੀ ਸਾਡੇ ਬਾਥਰੂਮ ਹੈ ਲਾਗੇ ਗੰਡੋਏ ਤੁਲਦੇ ਨਾਲੇ 'ਚ, ਇੰਨੀ ਸਮੈਲ ਹੈ, ਇੰਨੀ ਗੰਦਗੀ ਹੈ, ਅਸੀਂ ਆਪਣੇ ਗੇਟ 'ਚ ਨਹੀਂ ਖਲੋ ਸਕਦੇ।
ਤੇ ਪਿੱਛੇ ਕਾਫੀ ਵੱਡਾ ਮਹੱਲਾ ਪੈਂਦਾ, ਸਾਰਾ ਪਾਣੀ ਇੱਧਰ ਨੂੰ ਆਉਂਦਾ ਨਹੀਂ?
ਸਾਰਾ ਮਹੱਲਾ, ਸਾਰਾ ਮਹੱਲੇ ਦਾ ਪਾਣੀ ਇੱਧਰ ਆਂਦਾ ਤੇ ਸਾਡਾ ਨਾ ਇਹ ਵਾਲਾ ਨਾਲਾ ਕਦੀ ਨਹੀਂ ਕੱਢਿਆ। ਇੰਨਾ ਇੰਨਾ ਕੂੜਾ, ਇਹ ਦੁਕਾਨਦਾਰ ਵਿਚਾਰੇ ਆਪ ਕੂੜਾ ਕੱਢਦੇ ਆ।